ਸਤਿ ਸ਼੍ਰੀ ਅਕਾਲ ਮੇਰੇ ਜ਼ਿਮੀਂਦਾਰ ਵੀਰੋ, ਮੈਂ ਤੁਹਾਡਾ ਆਪਣਾ ਡਾਕਟਰ ਗਗਨਦੀਪ ਸਿੰਘ, Zimidara Agro Store ਤੋਂ। ਅੱਜ ਆਪਾਂ ਗੱਲ ਕਰਾਂਗੇ ਕਿ ਆਪਾਂ ਮੈਕਸੀਮਮ ਆਪਣੇ ਜ਼ਿਮੀਂਦਾਰਾਂ ਦਾ ਝੋਨਾ ਜਿਹੜਾ ਹੈਗਾ ਹੈ, ਉਹ 10 ਜਾਂ 15 ਤਰੀਕ ਮੀਨਸ ਅਕਤੂਬਰ ਤੱਕ ਵੱਢਿਆ ਜਾਵੇਗਾ, ਹੱਦ 20 ਤੱਕ ਵੱਢਿਆ ਜਾਵੇਗਾ। ਵੱਢਣ ਤੋਂ ਬਾਅਦ ਜਿਹੜੀ ਪਰਾਲੀ ਦੀ ਮੈਨੇਜਮੈਂਟ ਹੈ, ਜਿਹੜੀ ਸਟ੍ਰਾਅ ਦੀ ਮੈਨੇਜਮੈਂਟ ਹੈ, ਉਹ ਬੜੀ ਜ਼ਰੂਰੀ ਹੈ ਜੀ। ਸਰਕਾਰਾਂ ਬੜੀਆਂ ਸਖਤ ਹੋ ਗਈਆਂ ਨੇ ਇਸ ਚੀਜ਼ ਨੂੰ ਲੈ ਕੇ। ਈਵਨ ਸੁਪਰੀਮ ਕੋਰਟ ਦੀ ਵੀ ਨੋਟੀਫਿਕੇਸ਼ਨ ਬੜੀ ਸਖਤ ਆਈ ਹੈ ਪੰਜਾਬ ਸਰਕਾਰ ਨੂੰ ਲੈ ਕੇ ਇਸ ਚੀਜ਼ ਪ੍ਰਤੀ। ਤੇ ਇਸ ਚੀਜ਼ ਵਾਸਤੇ, ਇਸ ਉਪਰਾਲੇ ਵਾਸਤੇ ਪੰਜਾਬ ਸਰਕਾਰ ਦਾ, ਪੰਜਾਬ ਖੇਤੀਬਾੜੀ ਮਹਿਕਮੇ ਦਾ ਇੱਕ ਬਹੁਤ ਵਧੀਆ ਉਪਰਾਲਾ। ਇਸ ਉਪਰਾਲੇ ਦੇ ਵਿੱਚ ਉਹਨਾਂ ਵੱਲੋਂ ਹਰ ਜ਼ਿਮੀਂਦਾਰ ਨੂੰ 2 ਏਕੜ ਦਾ, ਮਿਨੀਮਮ 2 ਏਕੜ ਦਾ ਇੱਕ ਪਾਊਡਰ ਦਿੱਤਾ ਜਾਂਦਾ ਹੈ, ਜਿਹੜਾ ਕਿ ਪਾਊਡਰ ਮੈਂ ਤੁਹਾਨੂੰ ਹੁਣ ਅੱਗੇ ਆਉਣ ਵਾਲੀ ਵੀਡੀਓ ਦੇ ਵਿੱਚ ਦਿਖਾਵਾਂਗਾ ਵੀ, ਜਿਹੜਾ ਕਿ ਪਾਊਡਰ ਆਪਾਂ ਫਸਲ ਬੀਜਣ ਤੋਂ, ਮੀਨਸ ਕਣਕ ਦੀ ਫਸਲ ਬੀਜਣ ਤੋਂ 15 ਦਿਨ ਪਹਿਲਾਂ ਉਹਦਾ ਇਸਤੇਮਾਲ ਕਰਨਾ। ਉਹ ਪਾਊਡਰ ਨੂੰ ਅਸੀਂ 2 ਲੀਟਰ, ਮੈਂ ਹੁਣ ਪਹਿਲਾਂ ਪਾਊਡਰ ਹੀ ਦਿਖਾ ਦਿੰਦਾ ਤੁਹਾਨੂੰ, ਫਿਰ ਫੰਡਾ ਕਲੀਅਰ ਹੋ ਜਾਏਗਾ। ਇਹ ਪੂਸਾ ਵੱਲੋਂ ਪਾਊਡਰ ਹੈਗਾ, ਇਹ ਪਾਊਡਰ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਪਾਊਡਰ ਹੈਗਾ, ਇਹ ਪੂਸਾ ਵੱਲੋਂ ਪਾਊਡਰ ਹੈ ਜੀ। ਇਹ ਫ੍ਰੀ ਹੈ ਜੀ, ਇਹ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਜ਼ਿਮੀਂਦਾਰਾਂ ਨੂੰ ਫ੍ਰੀ ਦਿੱਤਾ ਜਾ ਰਿਹਾ ਹੈ ਕੈਂਪਾਂ ਤੇ ਵੀ। ਜੇ ਕਿਸੇ ਨੂੰ ਚਾਹੀਦਾ ਵੀ ਹੋਵੇ ਤਾਂ ਮੇਰੇ ਕੋਲ ਆ ਕੇ, Zimidara Agro Store Khizrabad ਤੋਂ ਆ ਕੇ ਫ੍ਰੀ ਆਫ ਕਾਸਟ ਤੁਸੀਂ ਇਹ ਲੈ ਕੇ ਜਾ ਸਕਦੇ ਹੋ, ਕੋਈ ਦਿੱਕਤ ਦੀ ਗੱਲ ਨਹੀਂ, ਸਰਕਾਰ ਵੱਲੋਂ ਫ੍ਰੀ ਹੈ, ਇਹਦੇ ਕੋਈ ਪੈਸੇ ਨਹੀਂ ਹੈਗੇ। ਵੈਸੇ ਤਾਂ ਇਹਦੇ ਪਿੱਛੇ 250 ਰੁਪਈਆ ਕੀਮਤ ਲਿਖੀ ਹੋਈ ਹੈ, ਬਟ ਇਹ ਫ੍ਰੀ ਹੈ। ਤੁਸੀਂ 2 ਏਕੜ ਤੱਕ ਸਾਤੋਂ ਫ੍ਰੀ ਲੈ ਕੇ ਜਾ ਸਕਦੇ ਹੋ। ਆਪਣਾ ਆਧਾਰ ਕਾਰਡ ਨੰਬਰ ਲਿਆਓ, ਰਜਿਸਟ੍ਰੇਸ਼ਨ ਕਰਾ ਕੇ ਅਸੀਂ ਤੁਹਾਨੂੰ ਫ੍ਰੀ ਦੇ ਦਾਂਗੇ। ਅੱਛਾ, ਗੱਲ ਇੱਥੇ ਆਉਂਦੀ ਹੈਗੀ ਹੈ ਜੀ, ਇਹ ਪਾਊਡਰ 750 ਗ੍ਰਾਮ ਦਾ ਪਾਊਡਰ ਦੀ ਥੈਲੀ ਹੈ ਜੀ। ਬੇਸਿਕਲੀ ਇਹ ਪਾਊਡਰ ਨੂੰ ਅਸੀਂ 200 ਲੀਟਰ ਪਾਣੀ ਦੇ ਵਿੱਚ ਮਿਕਸ ਕਰਨਾ ਹੈਗਾ ਜੀ। ਮੈਂ ਛੇਤੀ ਛੇਤੀ ਦੱਸ ਦੇਵਾਂ ਤਾਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਮਤਲਬ ਦੀ ਗੱਲ ਕਰ ਲਈਏ ਆਪਾਂ ਇਹਦੇ 'ਚ। 200 ਲੀਟਰ ਪਾਣੀ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਜਦੋਂ ਆਪਾਂ ਫਸਲ ਵੱਢ ਲਈ ਆ, ਉਸ ਦਿਨ ਆਪਾਂ ਇਹਨੂੰ 200 ਲੀਟਰ ਪਾਣੀ ਦੇ ਵਿੱਚ ਮਿਕਸ ਕਰਕੇ ਸਪਰੇਅ ਕਰ ਦੇਣੀ ਜੀ ਕਿੱਲੇ ਦੇ ਵਿੱਚ। ਕਿੱਲੇ ਦੇ ਵਿੱਚ ਸਪਰੇਅ ਕਰਨ ਤੋਂ ਬਾਅਦ ਜਦੋਂ ਰਚ ਜੂਗਾ ਚੰਗੀ ਤਰ੍ਹਾਂ, ਮੰਨੋ ਆਪਾਂ ਦੁਪਹਿਰ ਬਾਅਦ ਸਪਰੇਅ ਕਰੀ, ਰਚ ਜਾਣਾ ਉਹਨਾਂ ਸ਼ਾਮ ਤੱਕ ਜਾਂ ਪੂਰੀ ਰਾਤ ਵਿੱਚ। ਅਗਲੇ ਦਿਨ ਅਸੀਂ ਰੋਟਾਵੇਟਰ ਨਾਲ ਉਹਨੂੰ ਮਿਲਾ ਦੇਣਾ, ਮਿਕਸ ਕਰ ਦੇਣਾ। ਜੇ ਹੋ ਸਕੇ ਤਾਂ ਪਤਲਾ ਪਤਲਾ ਪਾਣੀ ਵੀ ਲਾ ਦਿਓ, ਠੀਕ ਹੈ ਜੀ। ਰੋਟਾਵੇਟਰ ਤੋਂ ਮਿਕਸ ਕਰਨ ਤੋਂ ਬਾਅਦ ਜਦ ਮਿਕਸ ਹੋ ਗਿਆ ਤਾਂ ਪਤਲਾ ਪਤਲਾ ਪਾਣੀ ਲਾ ਦਿਓ। ਪਾਣੀ ਲਾਉਣ ਤੋਂ ਬਾਅਦ ਇਹ ਨਾ ਹੌਲੀ ਹੌਲੀ ਗਲਣਾ ਚਾਲੂ ਹੋ ਜਾਣਾ। ਇਹਨਾਂ ਜਿੰਨੀਆਂ ਵੀ ਉਹਦੇ ਵਿੱਚ ਸਟ੍ਰਾਅ ਨੇ, ਜਿੰਨੀਆਂ ਵੀ ਉਹ ਬਚੀਆਂ ਹੋਈਆਂ ਰਹਿੰਦ ਖੂੰਹਦ ਨੇ, ਆਪਾਂ ਕਹਿ ਦਿੰਦੇ ਹੈਗੇ ਆ ਨਾ, ਉਹ ਜਿੰਨੀਆਂ ਵੀ ਜੜ੍ਹਾਂ ਹੋ ਗਈਆਂ, ਹੋਰ ਚੀਜ਼ਾਂ ਹੋ ਗਈਆਂ, ਉਹਨਾਂ ਨੂੰ ਇਹਨਾਂ ਗਾਲਣਾ ਚਾਲੂ ਕਰ ਦੇਣਾ। ਜਦੋਂ ਗਾਲਣਾ ਚਾਲੂ ਕਰ ਦੇਣਾ ਜੀ, ਫਿਰ ਜਦੋਂ ਉਹ ਗਲ ਜਾਏਗੀ, ਉਹ ਐਜ਼ ਏ ਤੱਥ, ਉਹ ਐਜ਼ ਏ ਇਨਗਰੀਡੀਐਂਟ ਜਿਹੜੇ ਸਾਨੂੰ ਚਾਹੀਦੇ ਹੁੰਦੇ ਨੇ ਤੱਤ, ਉਹ as a ingredient, as a ਤੱਤ ਕੰਮ ਆਉਣਗੇ ਸਾਡੀ ਕਣਕ ਦੀ ਫਸਲ ਲਈ। ਬਟ ਇੱਕ ਗੱਲ ਦਾ ਧਿਆਨ ਰੱਖਿਓ ਜੀ, ਫਸਲ 15 ਦਿਨ ਬਾਅਦ ਬੀਜਣੀ ਹੈ, ਉਹ ਤੋਂ ਪਹਿਲਾਂ ਬੀਜੂਗੇ ਤਾਂ ਜਰਮੀਨੇਸ਼ਨ ਵਿੱਚ ਦਿੱਕਤ ਆ ਸਕਦੀ ਹੈ। ਸਪੈਸੀਫਾਈਡ ਇਹਦੇ ਵਿੱਚ ਲਿਖਿਆ ਹੋਇਆ, ਇਹਨਾਂ ਨੇ ਪਿੱਛੇ ਪੂਰਾ ਮੈਂਸ਼ਨ ਕੀਤਾ ਹੋਇਆ, ਤੁਸੀਂ ਪੜ੍ਹ ਵੀ ਲਿਓ ਚਾਹੇ। ਤੇ Zimidara Agro Store ਖਿਦਰਾਬਾਦ ਤੋਂ ਫ੍ਰੀ ਹੈ, ਜਦ ਮਰਜ਼ੀ ਆ ਕੇ ਤੁਸੀਂ ਲੈ ਕੇ ਜਾ ਸਕਦੇ ਹੋ। ਥੱਲੇ ਸਲਾਈਡ ਤੇ ਮੇਰਾ ਨੰਬਰ ਵੀ ਚੱਲਦਾ ਹੈ, ਜਦ ਮਰਜ਼ੀ ਆ ਕੇ ਸਰ ਲੈ ਕੇ ਜਾਓ। ਔਰ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਸਰਕਾਰਾਂ ਬਹੁਤ ਉਪਰਾਲਾ ਕਰਦੀਆਂ ਬਾਈ ਮੇਰੇ ਜ਼ਿਮੀਂਦਾਰ ਵੀਰੋ, ਆਪਾਂ ਨਾ ਅੱਗ ਲਾਈਏ ਤਾਂ ਜ਼ਿਆਦਾ ਵਧੀਆ। ਕਿਉਂ ਅੱਗ ਲਾਣੀ ਆ ਆਪਾਂ, ਹਨਾ? ਕੀ ਫਾਇਦਾ, ਹਨਾ? ਉਹਦੇ ਨਾਲ ਸਾਡੀ ਧਰਤੀ ਦਾ ਵੀ ਨੁਕਸਾਨ ਹੁੰਦਾ ਹੈ, ਸਾਡੇ ਇਨਵਾਇਰਨਮੈਂਟ ਦਾ ਵੀ ਨੁਕਸਾਨ ਹੁੰਦਾ ਹੈ, ਈਵਨ ਸਾਡੇ ਜੀਵ ਜੰਤੂਆਂ ਦਾ ਵੀ ਨੁਕਸਾਨ ਹੁੰਦਾ। ਬਸ ਆਹੀ ਸੰਦੇਸ਼ ਦਿੰਦਾ ਹੋਇਆ ਧੰਨਵਾਦ ਸਹਿਤ ਤੁਹਾਡਾ ਆਪਣਾ ਗਗਨਦੀਪ ਸਿੰਘ, Zimidara Agro Store ਖਿਦਰਾਬਾਦ ਤੋਂ।